ਡੇਰਾ ਪ੍ਰਮੁੱਖ ਨੂੰ ਪੈਰੋਲ ਮਿਲਣ ਤੇ ਬਹੁਤ ਹੀ ਹੋ ਹੱਲਾ ਹੋ ਰਿਹਾ। ਮੈਂ ਇਹ ਸਮਝਦਾ ਕਈ ਲੋਕ ਭਾਰਤ ਭਾਜਪਾ ਦੀ ਤਰਫ ਵੀ ਉਂਗਲੀਆਂ ਕਰ ਰਹੇ ਆ। ਪਹਿਲੀ ਗੱਲ ਤਾਂ ਇਹ ਚੀਜ਼ ਨੂੰ ਬੰਦ ਕਰੋ। ਭਾਰਤੀ ਜਨਤਾ ਪਾਰਟੀ ਕਿਸੇ ਵੀ ਬੰਦੀ ਜਾਂ ਕੈਦੀ ਜੋ ਵੀ ਹੈ, ਕਿਸੇ ਦੀ ਨਾ ਪੈਰੋਲ ਕਰਾਉਂਦੀ ਹੈ ਤੇ ਨਾ ਹੀ ਰੋਕਦੀ ਹੈ। ਸਾਡਾ ਇਹਨਾਂ ਕੰਮਾਂ 'ਚ ਕੋਈ ਕੰਮ ਨਹੀਂ ਹੈ ਔਰ ਇਹ ਜੇਲ੍ਹ ਮੈਨੂਅਲ ਦੇ ਹਿਸਾਬ ਨਾਲ ਮਿਲਦੀ ਹੈ ਮੁਤਾਬਕ ਔਰ ਕਾਨੂੰਨ ਸੰਮਤ ਆ। ਜੇ ਕਾਨੂੰਨ ਦੇ ਵਿਰੋਧ 'ਚ ਹੋਵੇ, ਲੋਕ ਪਹਿਲਾਂ ਵੀ ਹਾਈ ਕੋਰਟ ਗਏ ਨੇ, ਮਾਨਯੋਗ ਅਦਾਲਤ ਨੂੰ ਜਾ ਕੇ ਅਪਰੋਚ ਕਰ ਸਕਦੇ ਤੇ ਅਸੀਂ ਉਹਦੇ 'ਚ ਕਿਸੇ ਨੂੰ ਰੋਕਦੇ ਨਹੀਂ ਔਰ ਮਾਨਯੋਗ ਅਦਾਲਤਾਂ ਦਾ ਫੈਸਲਾ ਸਰਕਾਰ ਨੂੰ ਵੀ ਮੰਨਣਾ ਪੈਂਦਾ। ਸਭ ਦੇਸ਼ ਦੇ ਨਾਗਰਿਕਾਂ ਨੂੰ ਸਮਾਨ ਅਧਿਕਾਰ ਨੇ ਤੇ ਇਸ ਲਈ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਔਰ ਭਾਜਪਾ ਨੂੰ ਬਦਨਾਮ ਕਰਨ ਦੀਆਂ ਹਰਕਤਾਂ ਕਰਨੀਆਂ, ਇਹ ਮੈਂ ਵਿਰੋਧੀ ਪਾਰਟੀਆਂ ਨੂੰ ਕਹਿਣਾ ਕਿ ਤੁਸੀਂ ਇਸ ਚੀਜ਼ ਤੋਂ ਬਾਜ਼ ਆਓ, ਇਹ ਕੰਮ ਨਾ ਕਰੋ। ਉਹ ਆਪਣੇ ਪੈਰੋਕਾਰਾਂ ਦੇ ਲਈ ਆਉਂਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹੋਣੇ ਆ, ਉਹਨਾਂ ਦੇ ਡੇਰੇ ਦਾ ਪ੍ਰਬੰਧਨ ਆ ਔਰ ਡੇਰਾ ਜਿਹੜਾ ਹੈਗਾ ਉਹਦਾ Guinness Book of World Records 'ਚ ਸੇਵਾ ਦੇ ਕੰਮ 'ਚ ਖੂਨਦਾਨ ਤੇ ਸਫਾਈ ਦਾ ਉਹਦਾ ਨਾਮ ਦਰਜ ਹੈ। ਤੇ ਇਸ ਲਈ ਜਿਹੜੇ ਅੱਛੇ ਕੰਮ ਕਰਦੇ ਆ ਉਹਨਾਂ ਦੀ ਸ਼ਲਾਘਾ ਕਰੋ, ਜਿਹੜੇ ਬੁਰੇ ਕਰਦੇ ਆ ਉਹਨਾਂ ਦੀ ਨਿੰਦਾ ਕਰੋ। ਅਸੀਂ ਕਿਸੇ ਦੇ ਵੀ ਹੱਕ ਜਾਂ ਖਿਲਾਫ 'ਚ ਨਹੀਂ ਹੈਗੇ। ਇਸ ਲਈ ਇਸ ਚੀਜ਼ ਨੂੰ ਗਹਿਰਾਈ ਨਾਲ ਦੇਖਿਆ ਜਾਵੇ ਔਰ ਜੋ ਸਾਡੇ ਖਿਲਾਫ ਪ੍ਰਚਾਰ ਪ੍ਰਸਾਰ ਕਰਦੇ ਆ, ਮੈਂ ਪੰਜਾਬ ਦੀ ਜਨਤਾ ਨੂੰ, ਦੇਸ਼ ਦੇ ਲੋਕਾਂ ਨੂੰ ਔਰ ਦੁਨੀਆ 'ਚ ਬੈਠੇ ਸਾਰੇ ਲੋਕਾਂ ਨੂੰ ਪ੍ਰਾਰਥਨਾ ਕਰਦਾ ਕਿ ਇਹਨਾਂ ਦੀਆਂ ਇਹਨਾਂ ਗੱਲਾਂ ਦੀ ਤਰਫ ਧਿਆਨ ਨਾ ਦਿਓ। ਇਹ ਭਾਜਪਾ ਨੂੰ ਬਦਨਾਮ ਕਰਨ ਦਾ ਇੱਕ ਅਭਿਆਨ ਚਲਾ ਕੇ ਰੱਖਦੇ ਆ। ਇਹਨਾਂ ਕੋਲ ਪ੍ਰੈਕਟੀਕਲ ਕੋਈ ਵਿਜ਼ਨ ਨਹੀਂ ਵਿਰੋਧੀ ਪਾਰਟੀਆਂ ਕੋਲ। ਡੇਰਾ ਪ੍ਰਮੁੱਖ ਨੂੰ ਪੈਰੋਲ ਮਿਲਣ ਤੇ ਬਹੁਤ ਹੀ ਹੋ ਹੱਲਾ ਹੋ ਰਿਹਾ। ਮੈਂ ਇਹ ਸਮਝਦਾ ਕਈ ਲੋਕ ਭਾਰਤ ਭਾਜਪਾ ਦੀ ਤਰਫ ਵੀ ਉਂਗਲੀਆਂ ਕਰ ਰਹੇ ਆ। ਪਹਿਲੀ ਗੱਲ ਤਾਂ ਇਹ ਚੀਜ਼ ਨੂੰ ਬੰਦ ਕਰੋ। ਭਾਰਤੀ ਜਨਤਾ ਪਾਰਟੀ ਕਿਸੇ ਵੀ ਬੰਦੀ ਜਾਂ ਕੈਦੀ ਜੋ ਵੀ ਹੈ, ਕਿਸੇ ਦੀ ਨਾ ਪੈਰੋਲ ਕਰਾਉਂਦੀ ਹੈ ਤੇ ਨਾ ਹੀ ਰੋਕਦੀ ਹੈ। ਸਾਡਾ ਇਹਨਾਂ ਕੰਮਾਂ 'ਚ ਕੋਈ ਕੰਮ ਨਹੀਂ ਹੈ ਔਰ ਇਹ ਜੇਲ੍ਹ ਮੈਨੂਅਲ ਦੇ ਹਿਸਾਬ ਨਾਲ ਮਿਲਦੀ ਹੈ ਮੁਤਾਬਕ ਔਰ ਕਾਨੂੰਨ ਸੰਮਤ ਆ। ਜੇ ਕਾਨੂੰਨ ਦੇ ਵਿਰੋਧ 'ਚ ਹੋਵੇ, ਲੋਕ ਪਹਿਲਾਂ ਵੀ ਹਾਈ ਕੋਰਟ ਗਏ ਨੇ, ਮਾਨਯੋਗ ਅਦਾਲਤ ਨੂੰ ਜਾ ਕੇ ਅਪਰੋਚ ਕਰ ਸਕਦੇ ਤੇ ਅਸੀਂ ਉਹਦੇ 'ਚ ਕਿਸੇ ਨੂੰ ਰੋਕਦੇ ਨਹੀਂ ਔਰ ਮਾਨਯੋਗ ਅਦਾਲਤਾਂ ਦਾ ਫੈਸਲਾ ਸਰਕਾਰ ਨੂੰ ਵੀ ਮੰਨਣਾ ਪੈਂਦਾ। ਸਭ ਦੇਸ਼ ਦੇ ਨਾਗਰਿਕਾਂ ਨੂੰ ਸਮਾਨ ਅਧਿਕਾਰ ਨੇ ਤੇ ਇਸ ਲਈ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਔਰ ਭਾਜਪਾ ਨੂੰ ਬਦਨਾਮ ਕਰਨ ਦੀਆਂ ਹਰਕਤਾਂ ਕਰਨੀਆਂ, ਇਹ ਮੈਂ ਵਿਰੋਧੀ ਪਾਰਟੀਆਂ ਨੂੰ ਕਹਿਣਾ ਕਿ ਤੁਸੀਂ ਇਸ ਚੀਜ਼ ਤੋਂ ਬਾਜ਼ ਆਓ, ਇਹ ਕੰਮ ਨਾ ਕਰੋ। ਉਹ ਆਪਣੇ ਪੈਰੋਕਾਰਾਂ ਦੇ ਲਈ ਆਉਂਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹੋਣੇ ਆ, ਉਹਨਾਂ ਦੇ ਡੇਰੇ ਦਾ ਪ੍ਰਬੰਧਨ ਆ। ਔਰ ਡੇਰਾ ਜਿਹੜਾ ਹੈਗਾ ਉਹਦਾ Guinness Book of World Records 'ਚ ਸੇਵਾ ਦੇ ਕੰਮ 'ਚ ਖੂਨਦਾਨ ਅਤੇ ਸਫਾਈ ਦਾ ਉਹਦਾ ਨਾਮ ਦਰਜ ਹੈ। ਅਤੇ ਇਸ ਲਈ ਜਿਹੜੇ ਅੱਛੇ ਕੰਮ ਕਰਦੇ ਆ ਉਹਨਾਂ ਦੀ ਸ਼ਲਾਘਾ ਕਰੋ, ਜਿਹੜੇ ਬੁਰੇ ਕਰਦੇ ਆ ਉਹਨਾਂ ਦੀ ਨਿੰਦਾ ਕਰੋ। ਅਸੀਂ ਕਿਸੇ ਦੇ ਵੀ ਹੱਕ ਜਾਂ ਖਿਲਾਫ 'ਚ ਨਹੀਂ ਹੈਗੇ। ਇਸ ਲਈ ਇਸ ਚੀਜ਼ ਨੂੰ ਗਹਿਰਾਈ ਨਾਲ ਦੇਖਿਆ ਜਾਵੇ ਔਰ ਜੋ ਸਾਡੇ ਖਿਲਾਫ ਪ੍ਰਚਾਰ ਪ੍ਰਸਾਰ ਕਰਦੇ ਆ, ਮੈਂ ਪੰਜਾਬ ਦੀ ਜਨਤਾ ਨੂੰ, ਦੇਸ਼ ਦੇ ਲੋਕਾਂ ਨੂੰ ਔਰ ਦੁਨੀਆ 'ਚ ਬੈਠੇ ਸਾਰੇ ਲੋਕਾਂ ਨੂੰ ਪ੍ਰਾਰਥਨਾ ਕਰਦਾ ਕਿ ਇਹਨਾਂ ਦੀਆਂ ਇਹਨਾਂ ਗੱਲਾਂ ਦੀ ਤਰਫ ਧਿਆਨ ਨਾ ਦਿਓ। ਇਹ ਭਾਜਪਾ ਨੂੰ ਬਦਨਾਮ ਕਰਨ ਦਾ ਇੱਕ ਅਭਿਆਨ ਚਲਾ ਕੇ ਰੱਖਦੇ ਆ। ਇਹਨਾਂ ਕੋਲ ਪ੍ਰੈਕਟੀਕਲ ਕੋਈ ਵਿਜ਼ਨ ਨਹੀਂ ਵਿਰੋਧੀ ਪਾਰਟੀਆਂ ਕੋਲ।